नमस्कार आप देख रहे हैं टॉप पंजाबी न्यूज़ की ताजा खबर शहीद भगत सिंह जर्नलिस्ट एसोसिएशन ने पत्रकारों का आपसी मसला करवाया हाल तुरंतरण से परशोतम शर्मा जीटीवी चैनल तो फाउंडर अजय सिंघारे जो पिछले दिन ही कुछ वीडियो सी जड़ी कि कितना कितने सामाजिक दे तांचे दे विच भी गलत दिखाई गई सी ता कुछ आरोप प्रत्यारोप लगदे सी ओ वीडियो नु जड़ा कि हाईलाइट किया गया सी ਪਰ ਉਹਦੇ ਵਿੱਚ ਜਦੋਂ ਆਣ ਕੇ ਗਹਿਣਤਾ ਦੇ ਨਾਲ ਜਾਂਚ ਕੀਤੀ ਗਈ ਤੇ ਉਹਦੇ ਤੱਥ ਨਿਕਾਲੇ ਗਏ ਕਿ ਜਿਹਦੇ ਵਿੱਚ ਕਿ ਕੁਝ ਸਾਡੇ ਚੈਨਲ ਵੱਲੋਂ ਵੀ ਗਲਤ ਕੀਤਾ ਗਿਆ ਤੇ ਕੁਝ ਅਗਲਿਆਂ ਦੇ ਚੈਨਲ ਵੱਲੋਂ ਵੀ ਗਲਤ ਕੀਤਾ ਗਿਆ ਉਹ ਅੱਜ ਸਾਡੇ ਆਪਣੇ ਸ਼ਹੀਦ ਭਗਤ ਸਿੰਘ ਪ੍ਰੈਸ ਦੇ ਜਿਹੜੇ ਪ੍ਰਧਾਨ ਰਣਜੀਤ ਸਿੰਘ ਮਸੂਨ ਜੀ ਵੱਲੋਂ ਬਹਿ ਕੇ ਉਹ ਸਾਰੇ ਗੱਲ ਦਾ ਜਿਹੜਾ ਵੰਨਟਾਰਾ ਕੀਤਾ ਗਿਆ ਔਰ ਉਹ ਜਿਹੜਾ ਚੈਪਟਰ ਹੈ ਪੁਰਾਣਾ ਉਹ ਸਾਰਾ ਉੱਥੇ ਇੱਥੇ ਹੀ ক্লোਜ਼ ਕੀਤਾ ਗਿਆ ਵਾ ਠੀਕ ਹੈ ਨਾ ਅੱਜ ਜੇ ਸ਼ਹੀਦ ਭਗਤ ਸਿੰਘ ਜਰਨਲ ਹਾਈਟਾਈਜ਼ੇਸ਼ਨ ਵੱਲੋਂ ਕਿ ਦੋਹਾਂ ਧਿਰਾਂ ਦੇ ਅਜੇ ਸਿੰਘ ਆਰਜੀ ਔਰ ਵਰਦਾਨ ਜੀ ਔਰ ਛੋਟੀ ਬੇਟੀ ਦਾ ਮਸਲਾ ਸੁਣਿਆ ਗਿਆ ਸੀ ਜਿਹਦੇ ਵਿੱਚ ਅਸੀਂ ਇਸ ਮਸਲੇ 'ਤੇ ਪਹੁੰਚੇ ਹਾਂ ਕਿ ਦੋਵੇਂ ਧਿਰਾਂ ਆਪਣੀ ਤਰ੍ਹਾਂ ਸਹੀ ਸੀ ਪਰ ਥੋੜੇ ਜਿਹਾ ਮਿਸ ਅੰਡਰਸਟੈਂਡਿੰਗ ਹੋਣ ਕਾਰਨ ਇਹਨਾਂ ਦੇ ਵਿੱਚ ਆਪਸ ਵਿੱਚ ਜਿਹੜੀ ਆ ਦੋ ਫਾੜ ਹੋ ਗਈ ਸੀ ਤੇ ਕੁਝ ਕਨ ਸਾਡੇ ਪੱਤਰਕਾਰ ਭਾਈ ਚੱਲ ਨੇ ਮਿਸਗਾਈਡ ਕਰ ਦਿੱਤਾ ਇਹਨਾਂ ਦੋਵਾਂ ਧਿਰਾਂ ਨੂੰ ਸਮਝਾ ਦਿੱਤਾ ਗਿਆ ਤੇ ਅੱਜ ਤੋਂ ਬਾਅਦ ਦੋਵੇਂ ਧਿਰ ਇੱਕ ਦੂਜੇ ਦੇ ਖਿਲਾਫ ਕੋਈ ਸੋਸ਼ਲ ਮੀਡੀਆ ਲਹਿਬਾਜ਼ੀ ਨਹੀਂ ਕਰਨਗੇ ਜੇ ਕੋਈ ਇੱਕ ਦੂਜੇ ਦੇ ਖਿਲਾਫ ਕਰੇਗਾ ਤਾਂ ਉਹਨੇ ਉਹਦੇ ਜਿਹੜੀ ਕਾਨੂੰਨੀ ਕਾਰਵਾਈ ਸ਼ਹੀਦ ਭਗਤ ਸਿੰਘ ਜਰਨਲਾਈਜੇਸ਼ਨ ਉਰ ਕਰਾਈ ਜਾਵੇ ਬਾਕੀ ਮੇਰੀ ਇਹ ਪੱਤਰਕਾਰ ਭਾਈਚਾਰੇ ਨੂੰ ਅਪੀਲ ਹੈ ਕਿ ਹੁਣ ਕਿਸੇ ਨੂੰ ਵੀ ਟਾਰਗੇਟ ਨਾ ਕੀਤਾ ਜਾਵੇ ਕਿਉਂਕਿ ਜੋ ਵੀ ਇਹਨਾਂ ਦੇ ਡਿਸਬਿਊਟ ਸੀ ਆਪ ਵਿੱਚ ਜਿਹੜੀ ਗਲਤ ਫਹਿਮੀਆਂ ਸੀ ਉਹ ਦੂਰ ਕਰ ਦਿੱਤੀਆਂ ਗਈਆਂ ਨੇ ਬਾਕੀ ਅਸੀਂ ਆਉਣ ਵਾਲੇ ਸਮੇਂ ਵਿੱਚ ਸਾਰੇ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਕੋਈ ਵੀ ਜਿਹੜੇ ਆ ਵਾਦ-ਵਿਵਾਦ ਨਾ ਪੈਦਾ ਕੀਤੇ ਜਾਣ ਕਿਉਂਕਿ ਅਸੀਂ ਆਪ ਸਾਰੇ ਇੱਕੇ ਹਾਂ ਪਰ ਜੇ ਅਸੀਂ ਕਿਸੇ ਦੇ ਆਕੇ ਲਾਕੇ ਜਾਂ ਕੋਈ ਨਿੱਜੀ ਰੱਜੀ ਹੋ ਜਾਂਦੀ ਕਿਸੇ ਲਈ ਉਹਨੂੰ ਆਪਾਂ ਬੈਠ ਕੇ ਮਸਲਾ ਹੱਲ ਕਰੀਏ ਸੋਸ਼ਲ ਮੀਡੀਆ ਦੇ ਖਿਲਾਫ ਨਾ ਚੱਲੀਏ ਜਿਸ ਤੋਂ ਸਾਡਾ ਤੇ ਸਾਡੇ ਪਰਿਵਾਰ ਦਾ ਨੁਕਸਾਨ ਆ ਮੇਰੀ ਇਹ ਸਾਰਿਆਂ ਨੂੰ ਇਹੋ ਬੇਨਤੀ ਹੈ ਜੀ ਧੰਨਵਾਦ ਜੀ ਆ ਜੀ ਤੇ ਜਿੱਦਾਂ ਕੀ ਸਾਡੇ ਚੈਨਲ ਦੇ ਚੜੀ ਇੱਕ ਵੀਡੀਓ ਦੇ ਕਰਕੇ ਇੱਕ ਬਹੁਤ ਵੱਡਾ ਹੰਗਾਮਾ ਕੀਤਾ ਗਿਆ ਸੀ ਜਿਸ ਤੋਂ ਬਾਅਦ ਕੁਝ ਗਲਤ ਚੀਜ਼ਾਂ ਜੜੀਆਂ ਨੇ ਉਹ ਕੀਤੀਆਂ ਗਈਆਂ ਸੀ ਤੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਆ ਮਸੋਂਜੀ ਉਹਨਾਂ ਦੇ ਵੱਲੋਂ ਅੱਜ ਸਾਡਾ ਦੋਨਾਂ ਜਿਹੜਾ ਕੰਪਰੋਮਾਈਜ਼ ਕਰਵਾਇਆ ਗਿਆ ਤੇ ਮੈਂ ਉਮੀਦ ਕਰਦੀ ਆ ਕਿ ਅੱਗੇ ਤੋਂ ਇਹਨਾਂ ਵੱਲੋਂ ਕੁਝ ਵੀ ਇਦਾਂ ਦਾ ਕੁਝ ਨਹੀਂ ਕੀਤਾ ਜਾਊਗਾ